ਸਰਬ ਸਪਤ ਪਤਾਰ ਕੇ ਤਰ ਜਾਪਹੀ ਜਹ ਜਾਪ, ਆਦ ਦੇਵ ਅਗਾਧ ਤੇਜ, ਅਨਾਦ ਮੂਰਤ ਅਤਾਪ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸ੍ਰੀ ਅਕਾਲ ਪੁਰਖ ਵਾਹਿਗੁਰੂ ਦੀ ਮਹਿਮਾ ਦੇ ਵਿੱਚ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਦੁਆਰਾ ਫਰਮਾ ਰਹੇ ਹਨ, ਜਿੰਨੇ ਵੀ ਬੇਅੰਤ ਪਤਾਲ ਹਨ ਉਹਦੇ ਹੇਠਾਂ ਉਸ ਵਾਹਿਗੁਰੂ ਦਾ ਜਾਪ ਹੋ ਰਿਹਾ ਹੈ, ਸਾਰੇ ਉਹਦਾ ਨਾਮ ਜਪ ਰਹੇ ਨੇ। ਫਿਰ ਉਹ ਵਾਹਿਗੁਰੂ ਆਦ ਦੇਵ ਸਭ ਦਾ ਮੁੱਢ ਹੈ, ਸਾਰੇ ਇਹਦੇ ਤੋਂ ਪੈਦਾ ਹੋਏ ਨੇ, ਉਹ ਆਦ ਦੇਵ ਹੈ। ਫਿਰ ਉਹ ਵਾਹਿਗੁਰੂ ਅਗਾਧ ਹੈ, ਡੂੰਘਾ ਹੈ, ਗੰਭੀਰ ਹੈ, ਬੜੇ ਭਾਰੀ ਬਲ ਤੇਜ ਪ੍ਰਤਾਪ ਵਾਲਾ ਹੈ। ਅਤੇ ਉਹ ਵਾਹਿਗੁਰੂ ਆਦ ਤੋਂ ਰਹਿਤ ਹੈ, ਅਨਾਦ ਹੈ, ਉਹਦੇ ਆਦ ਅੰਤ ਦਾ ਕੋਈ ਭੇਦ ਹੈ ਨਹੀਂ। ਤੇ ਫਿਰ ਉਹ ਵਾਹਿਗੁਰੂ ਅਤਾਪ, ਭਾਵ ਕਿ ਦੁੱਖਾਂ ਤੋਂ, ਕਲੇਸ਼ਾਂ ਤੋਂ ਵੀ ਉਹ ਵਾਹਿਗੁਰੂ ਰਹਿਤ ਹੈ।